ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਆ ਰਿਹਾ, ਉਹਨੂੰ ਦੇਖਦੇ ਹੋਏ, ਕਿਉਂਕਿ ਹਲੇ ਇਹਦੇ 'ਚ ਕੁਝ ਕਮੀਆਂ ਸੀਗੀਆਂ, ਪਰ ਮੇਲੇ ਨੂੰ ਦੇਖਦੇ ਔਰ ਨਾਲ ਦੀ ਨਾਲ ਇੱਥੇ ਜਿਹੜੀ ਮਿੱਟੀ ਵੀ ਪਈ ਹੈ ਉਹਨੂੰ ਸਟਰੈਂਥਿੰਗ ਕਰਨ ਵਾਸਤੇ ਅਸੀਂ ਔਰ ਲੋਕਾਂ ਦੀ ਸਹੂਲਤ ਨੂੰ ਦੇਖਦੇ ਖਾਸ ਕਰਕੇ, ਕਿਉਂਕਿ ਉੱਪਰ ਦੀ ਵਲ ਕੇ ਆਉਣਾ ਪੈਂਦਾ ਸੀ ਔਰ ਮੇਲੇ 'ਚ ਰਸ਼ ਬਹੁਤ ਹੋ ਜਾਣਾ, ਉਹਨੂੰ ਲੈ ਕੇ ਅਸੀਂ ਜਿਹੜਾ ਇਹਨੂੰ ਆਰਜੀ ਤੌਰ ਤੇ ਅੱਜ ਅਸੀਂ ਖੋਲ੍ਹ ਰਹੇ ਹਾਂ ਤਾਂ ਕਿ ਜਿਹੜੇ ਆਉਣ ਜਾਣ ਵਾਲੇ ਆ ਉਹਨਾਂ ਨੂੰ ਦੀ ਵੀ ਸਮੱਸਿਆ ਵੀ ਹੱਲ ਹੋ ਸਕੇ ਔਰ ਜਿਹੜੀ ਥੋੜ੍ਹਾ ਬਹੁਤਾ ਅਸੀਂ ਮਿੱਟੀ ਪਾਈ ਹੈ ਜਾਂ ਪੱਥਰ ਪਾਈ ਉਹ ਵੀ ਸੈਟਲ ਹੋ ਸਕੇ। ਔਰ ਉਸ ਤੋਂ ਬਾਅਦ ਆ ਜਿਹੜਾ ਦੂਜਾ ਪੁਲ ਆ ਜਿਹੜਾ ਉਹਦਾ ਵੀ ਕੰਮ ਚੱਲ ਰਿਹਾ, ਉਹ ਜਿਹੜਾ ਉਦਘਾਟਨ ਅਸੀਂ ਉਹ ਉਦੋਂ ਕਰਾਂਗੇ। ਪਰ ਹੁਣ ਅਸੀਂ ਇੱਕ ਵਾਰੀ ਫਰੀਦਕੋਟ ਦੇ ਨਿਵਾਸੀਆਂ ਵਾਸਤੇ, ਲੋਕਾਂ ਵਾਸਤੇ ਇਹ ਰਸਤਾ ਮੈਡੀਕਲ ਕਾਲਜ ਨੂੰ ਜਾਂਦਾ, ਇਹਨੂੰ ਅੱਜ ਅਸੀਂ ਚਾਲੂ ਕਰ ਰਹੇ ਹਾਂ ਔਰ ਇਹ ਜਿਹੜੀ ਬਹੁਤ ਚਿਰ ਦੀ ਮੰਗ ਸੀ ਸਾਡੇ ਲੋਕਾਂ ਦੀ। ਇਹਨੂੰ ਸਮਾਂ ਸੀ ਦਸ ਮਹੀਨੇ ਦਾ ਸੀਗਾ। ਨਹਿਰਾਂ ਦੋ ਵਾਰੀ ਬੰਦ ਹੋਈਆਂ, ਨਹਿਰਾਂ ਦੀ ਕੰਸਟਰਕਸ਼ਨ ਹੋਈ, ਉਹਦੇ ਲਈ ਵੀ ਸਾਨੂੰ ਇਹ ਪੁਲ ਆ ਜਿਹੜਾ ਪੁਰਾਣਾ ਪੁਲ ਸੀ ਉਹ ਖੋਲ੍ਹਣਾ ਪਿਆ ਸੀ। ਰਾਜਸਥਾਨ ਵਾਲਿਆਂ ਨੇ ਵੀ ਪੁਲ ਨਹਿਰ ਬਣਾਉਣੀ ਸੀ, ਦੋ ਮਹੀਨੇ ਦਾ ਟਾਈਮ ਸਾਡੇ ਤੋਂ ਉਹਨਾਂ ਨੇ ਲੈ ਲਿਆ ਸੀ, ਤਾਂ ਉਹਨਾਂ ਨੂੰ ਲੈ ਕੇ ਕੁਛ ਨਾ ਕੁਛ ਜਿਹੜੀ ਸੀਗਾ, ਪਰ ਲਗਾਤਾਰ ਜਿਹੜਾ ਹੈਗਾ ਸੀ ਕੋਟਕਪੂਰਾ ਰੋਡ ਤੇ ਵੀ ਜਿਹੜੇ ਪੁਲ ਆ ਸਾਡੇ ਉਹ ਤਕਰੀਬਨ ਬਣ ਕੇ ਤਿਆਰ ਹੈ, ਉਹ ਤਾਂ ਉੱਥੋਂ ਵੀ ਅਸੀਂ ਲਾਂਘਾ ਜਿਹੜਾ ਆਰਜੀ ਚਾਲੂ ਕਰਤਾ। ਲਾਗਤ ਹੈ ਜੀ ਆਪਣੀ ਇਹ 'ਚ ਅਠਾਰਾਂ ਕਰੋੜ ਇਕਿਆਸੀ ਲੱਖ ਰੁਪਈਆ, ਵੀਹ ਕਰੋੜ ਰੁਪਏ ਦੇ ਸੀਗੇ ਪੁਲ ਤੇ ਜਿਹੜਾ ਟੈਂਡਰ ਹੈ ਘੱਟ ਕੇ ਹੋਇਆ ਸੀਗਾ।
ਬਾਬਾ ਸ਼ੇਖ ਫਰੀਦ
ਕੋਈ ਵਿਹਲੀ ਜਗ੍ਹਾ ਹੈਗੀ ਸ਼ਹਿਰ ਦੇ ਨਾਲ ਲੱਗਦੀ ਹੈ, ਡੋਲਫਿਨ ਚੌਂਕ ਦੇ ਨਾਲ ਜਿਹੜੀ ਉਹ ਰੈੱਡ ਕਰਾਸ ਕੋਲੇ ਕੁਝ ਜਗ੍ਹਾ ਹੈਗੀ ਆ, ਉੱਥੇ ਕੂੜਾ ਹੀ ਸਿੱਟਿਆ ਹੋਇਆ, ਉਹ ਵੀ ਜਿਹੜਾ ਹੈਗਾ ਡੀਸੀ ਸਾਹਿਬ ਨੇ ਆਪਦੇ ਸਟਾਫ ਦੀ ਜ਼ਿੰਮੇਵਾਰੀ ਲਾਤੀ ਹੈ ਔਰ ਅਸੀਂ ਬਹੁਤ ਜਲਦ ਉਹ ਜਗ੍ਹਾ ਨੂੰ ਵੀ ਪਾਰਕਿੰਗ ਦੇ ਤੌਰ ਤੇ, ਕਿਉਂਕਿ ਉਹ ਕੁਝ ਕਹਿੰਦੇ ਆ ਵੀ ਡਿਸਪਿਊਟ ਆ ਕੁਝ ਨੇਤਾਵਾਂ ਨਾਲ, ਪਰ ਜਿਹੜੀਆਂ ਗੱਡੀਆਂ ਖੜੀਆਂ ਕਰਨ ਵਾਸਤੇ ਬਾਬੇ ਫਰੀਦ ਦਾ ਮੇਲਾ ਆ ਰਿਹਾ ਔਰ ਬਾਬਾ ਸ਼ੇਖ ਫਰੀਦ ਦਾ ਜਿਹੜਾ ਟਿੱਲਾ ਹੈ ਉਸ ਜਗ੍ਹਾ ਤੋਂ ਸਿਰਫ ਪੰਜਾਹ ਮੀਟਰ ਤੇ ਪੈਂਦਾ, ਤਾਂ ਉਹਨੂੰ ਲੈ ਕੇ ਅਸੀਂ ਉਹਦੇ ਤੇ ਜਿਹੜਾ ਉਹ ਉਹਦੇ ਉੱਤੇ ਵੀ ਅਸੀਂ ਉਹਦੀ ਸਾਫ਼ ਸਫਾਈ ਕਰਕੇ ਉਹਨੂੰ ਵੀ ਪਾਰਕਿੰਗ ਤੌਰ ਤੇ ਵਰਤਾਂਗੇ। ਹੋਰ ਵੀ ਸ਼ਹਿਰ ਦੇ ਨਾਲ ਕਿਲ੍ਹੇ ਦੇ ਨਾਲ ਵੀ ਅਸੀਂ ਆਸੇ-ਪਾਸੇ ਅਸੀਂ ਉਹ ਦੇਖ ਰਹੇ ਹਾਂ ਜਿੱਥੇ ਜਿੱਥੇ ਵੀ ਹੋਰ ਗੱਡੀਆਂ ਖੜ੍ਹ ਸਕਦੀਆਂ, ਕਿਉਂਕਿ ਕਿਲ੍ਹੇ ਦਾ ਇੱਕ ਸਾਈਡ ਤਾਂ ਸਾਡੀ ਪਾਰਕਿੰਗ ਬਣੀ ਹੈ, ਦੂਜੇ ਸਾਈਡ ਆ ਜਿਹੜਾ ਬਾਜ਼ਾਰ ਵਾਲੇ ਪਾਸੇ ਸੁਨਿਆਰੇ ਵਾਲੇ ਬਾਜ਼ਾਰ ਦੀ ਬੈਕ ਸਾਈਡ, ਉਹ ਜਗ੍ਹਾ ਨੂੰ ਵੀ ਅਸੀਂ ਦੇਖ ਰਹੇ ਹਾਂ, ਉੱਥੇ ਵੀ ਗੱਡੀਆਂ ਖੜੀਆਂ ਕਰਾਂਗੇ ਤਾਂ ਕਿ ਮੇਲੇ ਦੌਰਾਨ ਜਿਹੜਾ ਉਹ ਕਿਸੇ ਵੀ ਕਿਸਮ ਦੀ ਸਮੱਸਿਆ ਨਾ ਆਵੇ। ਇਸ ਵਾਸਤੇ ਅਸੀਂ ਇਹ ਜਿਹੜਾ ਪੂਰੀ ਲਗਾਤਾਰ ਇਹਦੀ ਮੋਨੀਟਰਿੰਗ ਕਰ ਰਹੇ ਹਾਂ, ਸਾਡੇ ਬੰਦੇ ਵੀ, ਡਿਪਾਰਟਮੈਂਟ ਦੇ ਬੰਦੇ ਵੀ, ਤਾਂ ਕਿ ਫਰੀਦਕੋਟ ਜਿਹੜਾ ਮੇਲਾ ਹੈ ਬਾਬਾ ਫਰੀਦ ਦਾ, ਇਹ ਸੜਕ ਤੁਸੀਂ ਅੱਗੇ ਵੀ ਦੇਖੋਗੇ ਤਲਵੰਡੀ ਵਾਲਾ ਜਿਹੜਾ ਪੁਲ ਆ ਸਾਡਾ, ਉਹਦੇ ਅਗਲੇ ਪਾਸੇ ਸ਼ਹਿਰ ਵਾਲੇ ਪਾਸੇ ਤਲਵੰਡੀ ਚੌਂਕ ਦੇ ਵਿੱਚ ਉੱਥੇ ਵੀ ਜਿਹੜਾ ਨਵੀਂ ਹੁਣ ਅਸੀਂ ਲੋਕ ਟਾਇਲ ਲਾ ਕੇ ਉਹ ਸਾਰੀ ਰੋਡ ਬਣਾਈ ਹੈ। ਦੂਜੇ ਪਾਸੇ ਜਿਹੜਾ ਇੱਕ ਸਾਈਡ ਬਣਾਤੀ ਹੈ, ਦੂਜੇ ਪਾਸੇ ਜਿਹੜਾ ਬੂੜ ਹਸਪੀਟਲ ਵਾਲੇ ਪਾਸੇ ਬਣੀ ਜਾਂਦੀ ਹੈ। ਸੋ ਅਸੀਂ ਲਗਾਤਾਰ ਇੱਥੇ ਕੰਮ ਕਰਕੇ, ਦਿਨ ਰਾਤ ਕੰਮ ਕਰਕੇ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਜਿਹੜਾ ਪੁਰਬ ਤੱਕ ਉਹਨੂੰ ਠੀਕ ਕਰ ਦਿਆਂਗੇ। ਸਰਕਾਰ ਨੇ ਫੈਸਲਾ ਕੀਤਾ ਸੀ ਕਿ ਸਰਕਾਰ ਕੋਈ ਇਹੋ ਜਿਹੇ ਜਸ਼ਨ ਨਹੀਂ ਮਨਾਊਗੀ ਜਿਹਦੇ ਨਾਲ ਉਹ ਖਾਸ ਕਰਕੇ ਜਿਹੜਾ ਇਹ ਸੀਗਾ ਵੀ ਉਹ ਕਲਚਰ ਪ੍ਰੋਗਰਾਮ ਜਿਨ੍ਹਾਂ ਦੇ ਵਿੱਚ ਵੱਡੇ ਸਟਾਰ ਵੀ ਆਉਂਦੇ ਸੀ ਜਾਂ ਹੋਰ, ਇਸ ਵਾਰੀ ਅਸੀਂ ਇਹਨੂੰ ਜਿਹੜਾ ਬਹੁਤ ਵੱਡੇ ਰੂਪ ਦੇ ਵਿੱਚ ਨਾਟਕ ਮੇਲੇ ਕਰਾਉਣ ਦਾ ਅਸੀਂ ਮਨ ਬਣਾਇਆ ਸੀ, ਪਰ ਜਦੋਂ ਸਾਨੂੰ ਲੱਗਿਆ ਕਿ ਸਾਡੇ ਸਾਥੀ ਜਿਹੜੇ ਆ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਆ ਤਾਂ ਅਸੀਂ ਖੁਸ਼ੀਆਂ ਮਨਾਉਂਦੇ ਚੰਗੇ ਨਹੀਂ ਲੱਗਦੇ। ਪਰ ਖੇਡਾਂ ਜਾਂ ਹੋਰ ਜਿਹੜੇ ਕੋਈ ਬੰਦੇ ਕਿਸੇ ਨੇ ਲੰਗਰ ਦੀ ਸੇਵਾ ਕਰਨੀ ਹੈ ਉਹ ਕਰਦੇ ਰਹਿਣਗੇ। ਉਹਨਾਂ ਨੂੰ ਉਦੋਂ ਹੀ ਅਸੀਂ ਕਹਿਤਾ ਸੀ ਵੀ ਜਿਹਨੇ ਵੀ ਕੋਈ ਆਪਦੇ ਤੌਰ ਤੇ ਇੰਡੀਵਿਜੂਅਲ ਕਰਨਾ, ਕਿਉਂਕਿ ਬਹੁਤ ਸਾਰੇ ਬੰਦੇ ਇਹੋ ਜਿਹੇ ਜਿਨ੍ਹਾਂ ਦੀ ਇਹ ਮਾਨਤਾ ਕਿ ਮੈਂ ਬਾਬਾ ਫਰੀਦ ਜੀ ਦੇ ਮੇਲੇ ਤੇ ਲੰਗਰ ਲਾਉਣਾ, ਉਹ ਇੱਥੇ ਵੀ ਲੰਗਰ ਲਾਊਗਾ ਤੇ ਸਾਡੇ ਹੜ੍ਹ ਪੀੜਤਾਂ ਦੀ ਵੀ ਮਦਦ ਕਰੂਗਾ। ਇਹ ਕੋਈ ਕੰਡੀਸ਼ਨ ਨਹੀਂ ਕਿ ਵੀ ਅਸੀਂ ਜਿਹੜਾ ਵੀ ਦਸ ਰੁਪਈਏ ਲਾਉਣੇ ਆ। ਜੇ ਅੱਜ ਸਾਡੇ ਭਰਾਵਾਂ ਦੀ ਕੋਈ ਸਮੱਸਿਆ, ਅਸੀਂ ਦਸਾਂ ਦੀ ਬਜਾਏ ਪੰਜਾਹ ਰੁਪਈਏ ਵੀ ਲਾ ਸਕਦੇ ਹਾਂ। ਸੋ ਇੱਥੋਂ ਅਸੀਂ ਜਿੰਨੀ ਵੀ ਲਗਾਤਾਰ ਫਰੀਦਕੋਟ ਤੋਂ ਜਿਹੜੀ ਉੱਥੇ ਜਿਹੜੀ ਮਦਦ ਅਸੀਂ ਭੇਜ ਰਹੇ ਹਾਂ, ਹੁਣ ਵੀ ਭੇਜਦੇ ਰਹਾਂਗੇ। ਪਰ ਬਾਬਾ ਫਰੀਦ ਜੀ ਦਾ ਜਿਹੜਾ, ਕਿਉਂਕਿ ਫਰੀਦਕੋਟ ਦਾ ਜੇ ਇਤਿਹਾਸ ਦੇਖੀਏ, ਤੁਸੀਂ ਵੀ ਸਾਰੇ ਜਾਣਦੇ ਹੋ, ਫਰੀਦਕੋਟ ਦਾ ਇਤਿਹਾਸ ਪੰਜਾਬ ਦੇ ਬਹੁਤ ਪੁਰਾਣੇ ਸ਼ਹਿਰਾਂ 'ਚੋਂ ਆਉਂਦਾ ਔਰ ਅੱਠ ਸੌ ਸਾਲ ਪੁਰਾਣਾ ਸ਼ਾਇਦ ਇਤਿਹਾਸ ਪੰਜਾਬ ਦੇ ਹੋਰ ਸ਼ਹਿਰਾਂ ਦਾ ਹੈ। ਔਰ ਜਦੋਂ ਤੋਂ ਬਾਬਾ ਫਰੀਦ ਜੀ ਨੇ ਇੱਥੇ ਪੈਰ ਰੱਖਿਆ, ਇਹ ਸ਼ਹਿਰ ਕਦੇ ਉੱਜੜਿਆ ਨਹੀਂ। ਉਹਦੀ ਇਹ ਜਿਹੜੀ ਮਿਸਾਲ ਹੈ ਕਿ ਜਿਹੜੀ ਵੰਡ ਦੇ ਨਾਲ ਬਾਬਾ ਫਰੀਦ ਜੀ ਨੇ ਹੱਥ ਪੂੰਝੇ ਸੀ, ਉਹ ਅੱਜ ਵੀ ਮੌਜੂਦ ਹੈ। ਜਿੱਥੇ ਬਾਬਾ ਜੀ ਨੇ ਟੋਕਰਾ ਸਿੱਟਿਆ ਸੀ ਕਿਲ੍ਹੇ ਦੇ ਅੰਦਰ, ਜਿਹੜੀ ਜਗ੍ਹਾ ਹੈ, ਉਹ ਪ੍ਰਸ਼ਾਸਨ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਉਹ ਵੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਵਾਰੀ ਦਰਸ਼ਕਾਂ ਨੂੰ, ਜਿਹੜੇ ਬਾਬਾ ਫਰੀਦ ਜੀ ਦੇ ਸੇਵਕ ਆਉਣਗੇ, ਉਹ ਵੀ ਉਹਦੇ ਦਰਸ਼ਨ ਕਰ ਸਕਣ। ਉਹਦੇ ਲਈ ਅਸੀਂ ਇੱਕ ਕੋਈ ਉਪਰਾਲਾ ਕਰ ਰਹੇ ਹਾਂ, ਕੋਈ ਟਾਈਮ ਰੱਖਾਂਗੇ, ਕਿਉਂਕਿ ਉਹ ਜਗ੍ਹਾ ਥੋੜ੍ਹੀ ਜਿਹੀ ਤੰਗ ਹੈ, ਅੰਦਰ ਬਣੀ ਹੋਈ ਆ, ਪਰ ਉਹਦੀ ਕੋਸ਼ਿਸ਼ ਕਰਾਂਗੇ ਕਿ ਉੱਥੋਂ ਤੱਕ ਜਿੰਨੇ ਵੀ ਵੱਧ ਤੋਂ ਵੱਧ ਲੋਕ ਪਹੁੰਚ ਸਕਣ, ਮੱਥਾ ਟੇਕ ਸਕਣ, ਉਹਦੇ ਲਈ ਵੀ ਅਸੀਂ ਪ੍ਰਬੰਧ ਕਰ ਰਹੇ ਹਾਂ।
ਸਿੰਘ ਜੀ ਕੀ।